ਠੀਕ ਹੈ, ਤੇਰੇ ਕੋਲ ਭਗਤੀ ਵੀ ਹੈ, ਤੇਰੇ ਕੋਲ ਸ਼ਕਤੀ ਵੀ ਹੈ, ਕਿਤੇ ਇਹ ਨਾ ਹੋਵੇ ਸ਼ਕਤੀ ਦੇ ਵਿੱਚ ਤੂੰ ਇੰਨਾ ਅੰਨ੍ਹਾ ਹੋ ਜਾਵੇਂ, ਤੂੰ ਬਾਣੀ ਦਾ ਅਦਬ ਕਰਨਾ ਭੁੱਲ ਜਾਵੇਂ। ਤੇ ਸਤਵੇਂ ਪਾਤਸ਼ਾਹ ਜੀ ਨੇ ਬਾਣੀ ਦਾ ਅਦਬ ਕੀਤਾ। ਤੇ ਜਦੋਂ ਅਦਬ ਦੀ ਗੱਲ ਆਈ ਤੇ ਅਦਬ ਦੇ ਵਿੱਚ ਉਹ ਕਹਿਣ ਲੱਗੇ ਵੀ ਭਾਵੇਂ ਮੇਰਾ ਸਕਾ ਪੁੱਤਰ ਹੀ ਕਿਉਂ ਨਾ ਹੋਵੇ, ਜੇਕਰ ਉਹਨਾਂ ਨੂੰ ਬਾਣੀ ਦਾ ਅਦਬ ਨਹੀਂ ਹੈ ਨਾ, ਕਹਿੰਦੇ ਅੱਜ ਤੋਂ ਬਾਅਦ ਉਹਦਾ ਵੀ ਮੇਰੇ ਨਾਲ ਕੋਈ ਰਿਸ਼ਤਾ ਨਹੀਂ। ਅੱਜ ਇਸ ਧਰਤੀ ਤੇ ਬੈਠੇ ਆ ਨਾ, ਦੇਹਰਾਦੂਨ ਦੀ ਧਰਤੀ ਤੇ, ਇਹ ਉਹਨਾਂ ਦੇ ਉਸ ਪੁੱਤਰ ਦੀ ਹੈ ਵੀ ਜਿਨ੍ਹਾਂ ਨੇ ਬਸ ਇੱਕੋ ਗੱਲ ਆਖੀ ਸੀ ਵੀ ਇਸੇ ਜਗ੍ਹਾ ਦੇ ਉੱਤੇ ਜਿਹੜੀ ਪੰਕਤੀ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੇਈਮਾਨ ਵਰਤਿਆ ਸੀ, ਪਰ ਗਲਤੀ ਦੇ ਨਾਲ ਮੁਸਲਮਾਨ ਲਿਖਿਆ ਗਿਆ। ਉਹ ਪੰਕਤੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ। ਪਰ ਬਾਬਾ ਰਾਮ ਰਾਏ ਨੇ ਕੀ ਆਖੀ ਸੀ? ਕਹਿਣ ਲੱਗੇ ਮਿੱਟੀ ਬੇਈਮਾਨ ਕੀ। ਬਸ ਕਿਹਦੇ ਕਰਕੇ? ਬਸ ਕੇਵਲ ਔਰੰਗਜ਼ੇਬ ਦੀ ਖੁਸ਼ੀ ਲੈਣ ਲਈ, ਬਾਦਸ਼ਾਹ ਦੀ। ਤੇ ਮੇਰੇ ਬਾਬੇ ਨੇ ਇੱਕੋ ਗੱਲ ਆਖੀ, ਜਦੋਂ ਪਤਾ ਲੱਗਾ, ਉਹ ਕਹਿੰਦੇ ਅੱਜ ਤੋਂ ਬਾਅਦ ਤੇਰੇ ਨਾਲ ਮੇਰਾ ਕੋਈ ਸੰਬੰਧ ਨਹੀਂ ਹੈ, ਅੱਜ ਤੋਂ ਬਾਅਦ ਤੇਰਾ ਮੇਰੇ ਨਾਲ ਕੋਈ ਸੰਬੰਧ ਨਹੀਂ। ਸਿੱਖਾਂ ਨੇ ਕਿਹਾ, ਸੱਚੇ ਪਾਤਸ਼ਾਹ, ਤੁਹਾਡਾ ਪੁੱਤਰ ਹੈ। ਤੇ ਮੇਰੇ ਸਤਿਗੁਰੂ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਜਿਹਨੂੰ ਬਾਣੀ ਦਾ ਅਦਬ ਨਹੀਂ, ਜਿਹਨੂੰ ਬਾਣੀ ਦਾ ਸਤਿਕਾਰ ਨਹੀਂ, ਉਹਦਾ ਮੇਰੇ ਨਾਲ ਸੰਬੰਧ ਕੋਈ ਨਹੀਂ, ਭਾਵੇਂ ਮੇਰਾ ਸਕਾ ਹੀ ਪੁੱਤਰ ਕਿਉਂ ਨਾ ਹੋਵੇ। ਸਤਵੇਂ ਪਾਤਸ਼ਾਹ ਜੀ ਨੇ ਗੁਣ ਭਰਿਆ ਅਦਬ ਦਾ।